ਜਿਨ੍ਹਾਂ ਹਸਪਤਾਲਾਂ ਦੇ ਵਿੱਚ ਐਮਰਜੈਂਸੀ ਬਲਾਕ ਨਹੀਂ ਆ, ਉਹਨਾਂ ਹਸਪਤਾਲਾਂ ਦੇ ਵਿੱਚ ਐਮਰਜੈਂਸੀ ਬਲਾਕ ਬਣਾਏ ਜਾ ਰਹੇ ਨੇ, ਜਿਸ ਦੀ ਸ਼ੁਰੂਆਤ ਪਟਿਆਲਾ ਤੋਂ ਹੋਵੇਗੀ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਕੀਤਾ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਤੇ ਇਸੇ ਮੌਕੇ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਦਿਆਂ ਕੀ ਕੁਝ ਕਿਹਾ, ਸੋ ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਦੇਖੋ, ਇਹ ਜਿਹੜੇ ਹਸਪੀਟਲ ਦਾ ਇਨਫਰਾਸਟ੍ਰਕਚਰ ਹੈ ਨਾ, ਜਿਹੜਾ ਸੈਕੰਡਰੀ ਕੇਅਰ ਹੈ ਸਾਡੀ ਡਿਸਟ੍ਰਿਕਟ ਹਸਪਤਾਲ ਨੂੰ ਅਪਗ੍ਰੇਡ ਕੀਤਾ ਜਾ ਰਿਹਾ। ਇਹ ਉਹਦੇ ਵਿੱਚ ਐਮਰਜੈਂਸੀ ਬਲਾਕ ਹੈ, ਇਹ ਸਾਰਾ ਤਿਆਰ ਹੋ ਜਾਏਗਾ ਜੀ 2 ਤਰੀਕ ਤੱਕ। ਇਸ ਤੋਂ ਬਾਅਦ ਜਿਹੜਾ ਹਸਪੀਟਲ ਦੇ ਵਿੱਚ ਹੈ 13.5 ਕਰੋੜ ਦੇ ਹੋਰ ਕੰਮ ਹੋਣੇ ਆ, ਉਹ ਸਾਰੀ ਡਿਟੇਲ ਤੁਹਾਡੇ ਨਾਲ ਅਸੀਂ ਸ਼ੇਅਰ ਕਰ ਦਾਂਗੇ। ਬਹੁਤ ਸਾਰੀਆਂ ਸਹੂਲਤਾਂ ਪੇਸ਼ੈਂਟ ਵਾਸਤੇ, ਜਿਵੇਂ ਪੂਰੇ ਦੇਸ਼ ਵਿੱਚ ਪਹਿਲੀ ਵਾਰੀ ਪੇਸ਼ੈਂਟ ਫੈਸਿਲੀਟੇਸ਼ਨ ਸੈਂਟਰ ਹੋਣਗੇ। ਜਦੋਂ ਵੀ ਇੱਥੇ ਪੇਸ਼ੈਂਟ ਆਏਗਾ, ਉਹਨੂੰ ਸਟਾਫ ਹੋਏਗਾ, ਅਟੈਂਡ ਕਰੇਗਾ, ਉਹਨਾਂ ਨੂੰ ਐਮਰਜੈਂਸੀ ਬਾਰੇ ਗਾਈਡ ਕਰੇਗਾ ਸਾਰਾ, ਔਰ ਸਾਰੀਆਂ ਦਵਾਈਆਂ ਵੀ ਅੰਦਰੋਂ ਮਿਲਣਗੀਆਂ ਔਰ ਜਿਹੜੇ ਪੇਸ਼ੈਂਟ ਨੂੰ ਹੈਗਾ ਸਾਰੇ ਟੈਸਟ ਵੀ ਇੱਥੋਂ ਹੋਣਗੇ, ਜਿਸ ਤਰ੍ਹਾਂ ਆਮ ਆਦਮੀ ਕਲੀਨਿਕ 'ਚ ਹੁੰਦਾ, ਔਰ ਸਾਰਾ ਕੰਪਿਊਟਰਾਈਜ਼ਡ ਹੋਏਗਾ, ਇਹ ਡਿਜੀਟਲੀ ਆਪਰੇਟਡ ਹੋਏਗਾ ਸਾਰਾ।
ਕੀ ਇਸ ਤੋਂ ਇਲਾਵਾ ਕੀ ਪ੍ਰੋਗਰਾਮ ਰਹਿਣਗੇ ਜੀ ਦਿੱਲੀ ਦੇ ਮੁੱਖ ਮੰਤਰੀ ਜਿਹੜੇ?
ਉਹ ਇੱਕ ਤਾਂ ਜਿਹੜਾ ਐਮਰਜੈਂਸੀ ਜਿਹੜਾ ਨਵਾਂ ਹੈਗਾ ਸਾਡਾ ਅਪਗ੍ਰੇਡਡ ਐਮਰਜੈਂਸੀ ਜਿਹੜਾ ਬਲਾਕ ਹੈ, ਜੋ ਅਸੀਂ ਨਵੀਂ ਸ਼ੁਰੂਆਤ ਕਰ ਰਹੇ ਹਾਂ ਔਰ ਸਾਰੇ ਡਿਸਟ੍ਰਿਕਟ ਹਸਪੀਟਲ ਹੋਏਗਾ, ਲੋਕਾਂ ਨੂੰ ਡੈਡੀਕੇਟ ਕਰਨਗੇ। ਉਸ ਤੋਂ ਬਾਅਦ ਜਿਹੜਾ ਹੈਗਾ 13.5 ਕਰੋੜ ਦੇ ਪ੍ਰੋਜੈਕਟ ਦਾ ਨੀਂਹ ਪੱਥਰ ਰੱਖਣਗੇ। ਬਹੁਤ ਸਾਰੀਆਂ ਸਾਡੀਆਂ ਜਿਹੜੀਆਂ ਨਵੀਆਂ ਸਕੀਮਾਂ ਹੈਗੀਆਂ, ਚਾਹੇ ਈ ਸੁਸਰਤ ਹੈ ਜਾਂ ਅਸੀਂ ਨਵੀਂ ਐਪ ਲਾਂਚ ਕਰਦੇ ਹਾਂ ਕਿ ਜਿਹੜਾ ਬੰਦਾ ਹੈਗਾ ਆਪਣੇ ਜਦੋਂ ਉਹ ਐਪ ਡਾਊਨਲੋਡ ਕਰ ਲਏਗਾ, ਉਹਨੂੰ ਕੋਈ ਪ੍ਰੋਬਲਮ ਹੈ, ਮੈਡੀਕਲ ਪ੍ਰੋਬਲਮ ਹੈ, ਉਹਨੂੰ ਪਤਾ ਲੱਗ ਜਾਏਗਾ ਮੇਰੇ ਨੀਅਰੈਸਟ ਕਿਹੜਾ ਹਸਪੀਟਲ ਹੈ, ਕਿੰਨੀ ਦੂਰ ਹੈ, ਕਿੰਨਾ ਟਾਈਮ ਲੱਗਣਾ ਔਰ ਕਿੰਨੀ ਉੱਥੇ ਪੇਸ਼ੈਂਟ ਦੀ ਵੇਟਿੰਗ ਹੈ। ਉੱਥੇ ਉਹ ਜਾ ਕੇ ਆਪਣੀ ਦਵਾਈ ਲੈ ਸਕਦਾ। ਜੇ ਕੋਈ ਐਮਰਜੈਂਸੀ ਹੋਏਗੀ ਤਾਂ ਉਹਨੂੰ ਪਤਾ ਲੱਗ ਜਾਏਗਾ ਵੀ ਸਾਡੇ ਨੀਅਰੈਸਟ ਐਮਰਜੈਂਸੀ ਕਿਹੜੀ ਅਵੇਲੇਬਲ ਹੈ, ਸਾਰਾ ਉਹ।
ਡਾਕਟਰ ਸਾਹਿਬ, ਕਈ ਮੁਹੱਲਾ ਕਲੀਨਿਕਾਂ ਵਾਸਤੇ ਗ੍ਰਾਂਟਾਂ ਵੀ ਦਿੱਤੀਆਂ ਗਈਆਂ। ਇੱਕ ਡਕਾਲਾ ਦੀ ਗੱਲ ਕਰੀਏ ਤਾਂ ਉੱਥੇ ਪੁਰਾਣੀ ਬਿਲਡਿੰਗ ਨੂੰ ਰੈਨੋਵੇਟ ਕੀਤਾ ਜਾ ਰਿਹਾ, ਜਿਹੜੀ ਪੁਰਾਣੀ ਡਿਸਪੈਂਸਰੀ ਹੈ, ਪਰ ਉੱਥੇ ਇਲਾਕਾ ਦੇ ਲੋਕਾਂ ਦਾ ਕਹਿਣਾ ਕਿ ਇਹ ਵੈਸੇ ਪੈਸਾ ਵੇਸਟ ਹੋ ਜਾਏਗਾ ਕਿਉਂਕਿ ਇਹ ਜ਼ਮੀਨ ਜਿਹੜੀ ਜਗ੍ਹਾ ਹੈਗੀ ਹੈ ਕਾਫੀ ਨੀਵੀਂ ਹੈ।
ਨਹੀਂ, ਉਹ ਸਾਰਾ ਦੇਖ ਰਹੇ ਹਾਂ ਅਸੀਂ। ਸ਼ੁਤਰਾਣੇ ਵਿੱਚ ਵੀ ਨੀਵੀਂ ਆ, ਜਿਹੜੇ ਪਿੱਛੇ ਫਲੱਡਸ ਵਿੱਚ ਆਏ ਆ, ਉਹਨੂੰ ਠੀਕ ਕਰਾਂਗੇ ਜੀ, ਦੇਖਾਂਗੇ ਉਹਨੂੰ ਅਸੀਂ, ਉਹ ਦੁਬਾਰਾ ਰਿਵਿਊ ਕਰਕੇ ਉਹਨੂੰ ਅਸੀਂ ਅਪਗ੍ਰੇਡ ਕਰਾਂਗੇ ਉੱਥੇ। ਜਿਵੇਂ ਉਹ ਦੇਖਦੇ ਹਾਂ ਮੈਂ ਉਹਦੀ ਕੀ ਪ੍ਰੋਵੀਜ਼ਨ ਹੈ ਉੱਥੇ ਆਮ ਆਦਮੀ ਕਲੀਨਿਕ ਜਾਂ ਉਹਨੂੰ ਕਰਾਂਗੇ। ਡਕਾਲਾ ਕਾਫੀ ਵੱਡਾ ਪਿੰਡ ਹੈ ਸਾਡਾ ਔਰ ਸਾਡੇ ਮੰਤਰੀ ਜੀ ਦਾ ਏਰੀਆ ਹੈਗਾ ਉਹ, ਉਹਨੂੰ ਕਰਾਂਗੇ ਜੀ, ਉਹਨੂੰ ਵਧੀਆ ਕਰਾਂਗੇ।
ਇੱਕ ਦਿੱਲੀ ਤੇ ਇੱਕ ਪੰਜਾਬ ਦੇ, ਤੇ ਕੀ ਜਿਹੜਾ ਪ੍ਰਬੰਧ ਹੈ ਤੇ ਕੀ ਪ੍ਰੋਗਰਾਮ ਲਿਖਿਆ ਗਿਆ ਉਹਦੇ?
ਇੱਥੇ ਜੀ ਮਾਤਾ ਕੌਸ਼ੱਲਿਆ ਦੇ ਵਿੱਚ ਇਸ ਤਰ੍ਹਾਂ ਸਾਡੀ ਇੱਥੇ ਹੈ ਡਿਊਟੀ। ਇੱਥੇ ਜਿਹੜੇ ਆਈਸੀਯੂਜ਼ ਨੇ ਬੱਚਿਆਂ ਦੇ ਤੇ ਜਿਹੜੇ ਨਿਊਨੇਟਲ ਆਈਸੀਯੂਜ਼ ਨੇ, ਉਹ ਉਹਨਾਂ ਦੀ ਅਪਗ੍ਰੇਡੇਸ਼ਨ ਹੋ ਰਹੀ ਹੈ, ਇਨੋਗ੍ਰੇਸ਼ਨ ਕਰਨ ਵਾਸਤੇ ਆ ਰਹੇ ਨੇ। ਤੇ ਹੋਰ ਜਿਹੜੇ ਪ੍ਰੋਜੈਕਟਸ ਨੇ ਉਰੇ, ਇਹਨੂੰ ਅਪਗ੍ਰੇਡੇਸ਼ਨ ਕਰਨ ਵਾਸਤੇ ਮਾਤਾ ਕੌਸ਼ੱਲਿਆ ਦੀ ਉਹਦੀ ਜਿਹੜੀ ਫਾਊਂਡੇਸ਼ਨ ਸਟੋਨ ਰੱਖਣ ਵਾਸਤੇ ਆ ਰਹੇ ਨੇ। ਇਹ ਇੱਥੇ ਜਿਹੜਾ ਮੇਨ ਹੈਗਾ ਤਾਂ ਕਿ ਲੋਕਾਂ ਨੂੰ ਚੰਗੀ ਮੈਡੀਕਲ ਸਹੂਲਤ ਮਿਲ ਸਕੇ, ਉਹਦੇ ਵਾਸਤੇ ਇਹ ਉਪਰਾਲਾ ਕੀਤਾ ਜਾ ਰਿਹਾ।